ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਇਕੱਠੇ ਹੋਏ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦੇ ਵੱਲੋਂ ਨਿਗਰਾਨ ਇੰਜੀਨੀਅਰ ਦੇ ਖਿਲਾਫ ਇੱਕ ਮੰਗ ਪੱਤਰ ਸਰਕਾਰ ਤੱਕ ਪਹੁੰਚਾਉਣ ਦੇ ਲਈ ਧਰਨਾ ਲਾਇਆ ਗਿਆ। ਦਰਅਸਲ ਇਹਨਾਂ ਦਾ ਇਹ ਕਹਿਣਾ ਹੈ ਕਿ ਪੰਚਾਇਤੀਕਰਨ ਦੇ ਤਹਿਤ ਜਿਹੜੀਆਂ ਜਲ ਸਰੋਤ ਵਿਭਾਗ ਦੀਆਂ ਕਈ ਨੀਤੀਆਂ ਨੇ, ਉਹਨਾਂ ਨੂੰ ਹੁਣ ਪੰਚਾਇਤਾਂ ਦੇ ਹਵਾਲੇ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਕਈ ਥਾਵਾਂ ਅਜਿਹੀਆਂ ਨੇ ਜਿੱਥੇ ਕੋਈ ਮੁਲਾਜ਼ਮ ਕੰਮ ਨਹੀਂ ਕਰ ਰਿਹਾ, 99% ਜਿਹੜੀਆਂ ਗਤੀਵਿਧੀਆਂ ਨੇ ਉਹ ਠੱਪ ਹੋ ਚੁੱਕੀਆਂ ਨੇ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਇਸ ਜਿਹੜੇ ਪੰਚਾਇਤੀਕਰਨ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ, ਜਿਹੜੇ ਵਿਭਾਗ ਨੇ ਉੱਥੇ ਕੰਮਕਾਜ ਬਿਲਕੁਲ ਠੱਪ ਪਏ ਨੇ, ਤੇ ਇਹੀ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਜਿਹੜਾ ਮੰਗ ਪੱਤਰ ਹੈ ਸਰਕਾਰ ਤੱਕ ਪਹੁੰਚਾਇਆ ਜਾਣ ਦੇ ਲਈ ਇੱਥੇ ਇਕੱਠ ਕੀਤਾ ਗਿਆ। ਇਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਨਿਗਰਾਨ ਇੰਜੀਨੀਅਰ ਦੇ ਖਿਲਾਫ ਇਹਨਾਂ ਦੇ ਵੱਲੋਂ ਇਹ ਮੰਗ ਪੱਤਰ ਜਿਹੜਾ ਹੈ ਪ੍ਰਸ਼ਾਸਨ ਤੇ ਸਰਕਾਰ ਤੱਕ ਪਹੁੰਚਾਇਆ ਜਾ ਰਿਹਾ ਹੈ, ਤਾਂ ਜੋ ਜਿਹੜਾ ਪੰਚਾਇਤੀਕਰਨ ਦੀ ਇਹ ਨੀਤੀ ਚੱਲ ਰਹੀ ਹੈ ਇਸ ਤੇ ਰੋਕ ਲਗਾਈ ਜਾ ਸਕੇ। ਤੇ ਹੋਰ ਵੀ ਇਹਨਾਂ ਦੀਆਂ ਤਮਾਮ ਮੰਗਾਂ ਨੇ, ਜਿਨ੍ਹਾਂ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਇਹ ਇਕੱਠ ਕੀਤਾ ਗਿਆ। ਇਸ ਦਰਮਿਆਨ ਆਗੂਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਤੇ ਜ਼ਿਲ੍ਹਾ ਪ੍ਰਧਾਨ ਬਠਿੰਡਾ। ਅਸੀਂ ਅੱਜ ਨਿਗਰਾਨ ਇੰਜੀਨੀਅਰ ਦੇ ਦਫ਼ਤਰ ਦੇ ਖਿਲਾਫ ਜਿਹੜਾ ਮੰਗ ਪੱਤਰ ਸਰਕਾਰ ਤੱਕ ਪੁੱਜਦਾ ਕਰਨ ਲਈ ਇਹ ਰੋਸ ਧਰਨਾ ਦੇਣ ਜਾ ਰਹੇ ਹਾਂ। ਇਹ ਧਰਨਾ ਜੋ ਪੰਚਾਇਤੀਕਰਨ ਵਿਭਾਗ ਵੱਲੋਂ ਜਲ ਸਪਲਾਈ ਸਕੀਮਾਂ ਨੇ ਜਿਹੜੀਆਂ ਜੋ ਮਹਿਕਮੇ ਕੋਲ ਸੀ, ਉਹ ਮਹਿਕਮਾ ਧੜਾ ਧੜ ਪੰਚਾਇਤਾਂ ਦੇ ਹਵਾਲੇ ਕਰਨ ਜਾ ਰਿਹਾ, ਉਹਦੇ ਪੱਤਰ ਜਾਰੀ ਕੀਤੇ ਜਾ ਰਹੇ ਆ। ਔਰ ਜੋ ਪਹਿਲਾਂ ਪੰਚਾਇਤਾਂ ਨੂੰ ਦਿੱਤੀਆਂ ਹੋਈਆਂ ਸਕੀਮਾਂ ਨੇ, ਉਹਨਾਂ ਦਾ ਸਮਝ ਲਓ ਵੀ 99% ਜਿਹੜੀਆਂ ਸਕੀਮਾਂ ਨੇ ਉਹ ਖੜ੍ਹ ਚੁੱਕੀਆਂ ਨੇ, ਬੁਰੇ ਹਾਲ ਆ, ਕੋਈ ਵਾਰ ਬਾਉਂਡਰੀ ਨਹੀਂ ਉਹਨਾਂ ਦੀ, ਕੋਈ ਉੱਥੇ ਮੁਲਾਜ਼ਮ ਕੰਮ ਨਹੀਂ ਕਰ ਰਿਹਾ, ਕੋਈ ਉੱਥੇ ਸ਼ੁੱਧ ਪਾਣੀ ਨਾਂ ਦੀ ਚੀਜ਼ ਨਹੀਂ ਅਤੇ ਕੋਈ ਵੀ ਸਹੂਲਤ ਜਿਹੜੀ ਪਿੰਡਾਂ ਨੂੰ ਉਹਨਾਂ 'ਤੇ ਪਹਿਲਾਂ ਦਿੱਤੀਆਂ ਪੰਚਾਇਤਾਂ ਰਾਹੀਂ ਨਹੀਂ ਮਿਲ ਰਹੀ। ਇਸ ਕਰਕੇ ਹੁਣ ਜਿਹੜਾ ਨਵਾਂ ਪੱਤਰ ਜਾਰੀ ਕੀਤੇ ਜਾ ਰਹੇ ਆ ਕਿ ਪੰਚਾਇਤਾਂ ਨੂੰ ਹੈਂਡਓਵਰ ਕੀਤੀਆਂ ਜਾਣ ਪੰਚਾਇਤ ਜਿਹੜੀਆਂ ਸਕੀਮਾਂ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਦਾ ਜਿਹੜਾ ਮੰਗ ਪੱਤਰ ਸਾਡੇ ਨਿਗਰਾਨ ਇੰਜੀਨੀਅਰ ਦੇ ਰਾਹੀਂ ਸਾਡੇ ਮੰਤਰੀ ਤੱਕ ਪਹੁੰਚਣ ਦੇ ਲਈ ਅੱਜ ਦਾ ਇਹ ਰੋਸ ਧਰਨਾ ਦੇਣ ਜਾ ਰਹੇ ਹਾਂ। ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਹੈਗੀ ਆ ਬਿਲਕੁਲ ਮੁਲਾਜ਼ਮ ਵਿਰੋਧੀ ਆ ਔਰ ਇੱਥੋਂ ਤੱਕ ਕਿ ਸਰਕਾਰ ਕੋਲੇ ਅੱਜ ਕੋਈ ਏਜੰਡਾ ਨਹੀਂ। ਜੇਕਰ ਕੋਈ ਏਜੰਡਾ ਹੈ ਤਾਂ ਇਹਨਾਂ ਦਾ ਆਪੋ ਕੀਤਾ ਪ੍ਰਾਪਤ ਪੈਦਾ ਕੀਤਾ ਹੋਇਆ ਜਿਹੜਾ ਇੱਕ ਸਾਡੇ ਸਮਾਜ ਦੇ ਉੱਤੇ ਕਲੰਕ ਸੀ ਨਸ਼ਾ, ਉਹਨੂੰ ਵਰਤ ਕੇ ਅੱਜ ਇਹ ਆਪਣੀਆਂ ਪ੍ਰਾਪਤੀਆਂ ਗਿਣਾਉਣ ਦੀਆਂ, ਆਪਣੀ ਪ੍ਰਾਪਤੀ ਨੂੰ ਸਿੱਧ ਕਰਨ ਦੇ ਲਈ, ਆਉਣ ਵਾਲੇ ਭਵਿੱਖ ਦੇ ਵਿੱਚ ਆਪਣੀ ਜੇਤੂ ਪੋਜੀਸ਼ਨ ਬਣਾਉਣ ਦੇ ਲਈ ਬਿਲਕੁਲ ਫਲਾਪ ਜਿਹੜਾ ਪ੍ਰੋਗਰਾਮ ਦੇ ਤੌਰ 'ਤੇ ਇਹ ਚੱਲ ਰਹੇ ਆ। ਪਰ ਨਸ਼ਾ ਸਰਕਾਰਾਂ ਜੇ ਚਾਹੁਣ ਤਾਂ ਕੁਝ ਘੰਟਿਆਂ 'ਚ ਬੰਦ ਕਰ ਸਕਦੀਆਂ ਨੇ। ਇਹ ਸਾਰੀ ਡਰਾਮੇਬਾਜ਼ੀ ਸਰਕਾਰ ਆਪਣੀ ਆਉਣ ਵਾਲੀ ਜਿਹੜੀ ਚੋਣ ਆ ਉਹਦੇ ਲਈ ਕਰ ਰਹੀ ਆ। ਪਰ ਸਰਕਾਰ ਦੇ ਕੋਲ ਲੋਕਾਂ ਦੇ ਕੀਤੇ ਹੋਏ ਕੰਮ, ਲੋਕਾਂ ਦੇ ਕੀਤੇ ਹੋਏ ਜਿਹੜੇ ਵਿਕਾਸ ਦੇ ਕੰਮ ਨੇ, ਉਹਨਾਂ ਦੇ ਕਹਿਣ ਲਈ ਕੁਝ ਨਹੀਂ, ਮੁਲਾਜ਼ਮਾਂ ਦੇ ਦੇਣ ਲਈ, ਮੁਲਾਜ਼ਮਾਂ ਨੂੰ ਜੋ ਕੁਝ ਦਿੱਤਾ ਉਹਦੇ ਲਈ ਕੁਝ ਨਹੀਂ। ਅੱਜ ਪੰਜਵੇਂ ਪੇ ਕਮਿਸ਼ਨ ਦਾ ਜਿਹੜਾ ਉਹ ਵੀ ਜਿਹੜੇ ਸਾਡੇ ACP ਆ ਉਹਨਾਂ ਦਾ ਕੋਈ ਹੱਲ ਨਹੀਂ। ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ, ਉਹਦੇ 37 ਭੱਤੇ ਕੱਟ ਲਏ ਗਏ ਆ ਅਤੇ ਸੱਤਵਾਂ ਪੇ ਕਮਿਸ਼ਨ ਆਉਣ ਵਾਲਾ 26 ਦੇ ਵਿੱਚ। ਇਸ ਕਰਕੇ ਕੋਈ ਵੀ ਵਰਗ ਆ ਜਿਹੜਾ ਸਰਕਾਰ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਹੈ। ਸਰਕਾਰ ਅੱਖੀਂ ਭਲਾਈ ਹੱਥ ਮਾਰ ਰਹੀ ਆ। ਅਸੀਂ ਇਹਨਾਂ ਦੀਆਂ ਨੀਤੀਆਂ ਦਾ ਪੂਰਨ ਤੌਰ 'ਤੇ ਵਿਰੋਧ ਕਰਦੇ ਹਾਂ।
ਜਿਹੜਾ ਮੰਗ ਪੱਤਰ ਦੇਣ ਤੋਂ ਬਾਅਦ ਕੋਈ
ਜੋ ਅਗਲੀ ਰਣਨੀਤੀ ਸਟੇਟ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਵਿਚਾਰੀ ਜਾਊਗੀ। ਅਸੀਂ 9 ਜੂਨ ਨੂੰ ਜਲ ਸਪਲਾਈ ਦੇ ਜਿਹੜਾ ਹੈੱਡ ਹਾਊਸ ਆ ਸਾਡਾ ਚੰਡੀਗੜ੍ਹ, HOD ਦੇ ਦਫ਼ਤਰ ਦੇ ਅੱਗੇ ਅਸੀਂ ਜਿਹੜਾ ਵੱਡਾ ਜਿਹੜਾ ਪੰਜਾਬ ਲੈਵਲ ਦਾ ਜਿਹੜਾ ਧਰਨਾ ਦੇਣ ਜਾ ਰਹੇ ਹਾਂ, ਉਹਦੀ ਤਿਆਰੀ ਵਜੋਂ ਜਿਹੜੇ ਆ ਮੰਗ ਪੱਤਰ ਅੱਜ ਦੇ ਪ੍ਰੋਗਰਾਮ ਦੇ ਅਧੀਨ ਪਹਿਲਾਂ ਅਸੀਂ ਸਾਡੀਆਂ ਸਬ ਡਿਵੀਜ਼ਨਾਂ ਦੇ ਰਾਹੀਂ ਇਹ ਜਿਹੜੇ ਮੰਗ ਪੱਤਰ ਉਹ ਭੇਜੇ ਆ, ਉਹਨਾਂ ਸਰਕਲਾਂ ਦੇ ਰਾਹੀਂ ਭੇਜੇ ਆ ਤੇ 9 ਤਰੀਕ ਦਾ ਜਿਹੜਾ ਧਰਨਾ ਉਹਦੇ ਵਿੱਚ ਵੱਡੀ ਸ਼ਮੂਲੀਅਤ ਕਰਾਂਗੇ। ਇਸ ਤੋਂ ਇਲਾਵਾ 27 ਮਈ ਨੂੰ ਸਾਡਾ ਸੀਵਰੇਜ ਬੋਰਡ ਦਫ਼ਤਰ ਚੰਡੀਗੜ੍ਹ ਦੇ ਮੁੱਖ ਹੈੱਡ ਹਾਊਸ ਦੇ ਵਿੱਚ ਸੀਵਰੇਜ ਦੀਆਂ ਮੰਗਾਂ ਨੂੰ ਲੈ ਕੇ ਵੀ ਧਰਨਾ, ਉਹਦੀ ਵੀ ਤਿਆਰੀ ਅੱਜ ਅਸੀਂ ਇੱਥੋਂ ਕਰਨੀ ਹੈ।